ਕਰੋੜਾਂ ਦੀ ਜਾਇਦਾਦ ਪਿੱਛੇ ਅੰਨੇ ਹੋਏ ਨੂੰਹ ਪੁੱਤ ਨੇ ਮਾਂ ਤੇ ਢਾਇਆ ਤਸ਼ੱਦਦ। ਸੀਸੀਟੀਵੀ ਦੇਖ ਤੁਹਾਡੀ ਵੀ ਰੂਹ ਕੰਬ ਜਾਵੇਗੀ। ਤੁਸੀਂ ਵੀ ਦੇਖੋ ਇਸ ਵੇਲੇ ਦੀ ਇਹ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਜਿੱਥੇ ਇੱਕ ਪੁੱਤ ਵੀ ਕਪੁੱਤ ਹੋ ਚੁੱਕਿਆ ਹੈ, ਆਪਣੀ ਘਰਵਾਲੀ ਦੇ ਨਾਲ ਲੱਗ ਕੇ ਆਪਣੀ ਹੀ ਮਾਂ ਦਾ ਬੁਰੀ ਤਰ੍ਹਾਂ ਨਾਲ ਕਟਾਪਾ ਕਰ ਰਿਹਾ ਹੈ। ਇਹ ਵੀਡੀਓ ਅਬੋਹਰ ਤੋਂ ਸਾਹਮਣੇ ਆਈ ਹੈ। ਜਾਇਦਾਦ ਦੇ ਲਾਲਚ ਪਿੱਛੇ ਨੂੰਹ ਪੁੱਤ ਵੱਲੋਂ ਆਪਣੀ ਮਾਂ ਦੇ ਨਾਲ ਜੋ ਬਦਸਲੂਕੀ ਕੀਤੀ ਗਈ ਹੈ, ਉਸ ਦੀ ਵੀਡੀਓ ਦੇਖ ਕੇ ਤਾਂ ਤੁਹਾਡਾ ਵੀ ਦਿਲ ਡਰ ਜਾਵੇਗਾ। ਸੋ ਉਸ ਜ਼ਖਮੀ ਮਾਂ ਤੋਂ ਹੀ ਸੁਣੋ ਕਿਉਂ ਇਸ ਦਾ ਕਟਾਪਾ ਕੀਤਾ ਗਿਆ ਹੈ, ਇੱਕ ਨੂੰਹ ਪੁੱਤ ਦੇ ਵੱਲੋਂ ਕਿਉਂ ਇਸ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ।
ਗੁਰਜੀਤ ਕੌਰ ਜੀ, ਕੀ ਗੱਲ ਹੋਈ ਹੈ? ਤੁਹਾਨੂੰ ਬੁਰੀ ਤਰ੍ਹਾਂ ਪਿੱਟਿਆ ਗਿਆ ਹੈ। ਕੀ ਕਾਰਨ ਰਿਹਾ? ਤੁਸੀਂ ਅੱਗੇ ਵੀ ਬਹੁਤ ਵਾਰੀ ਐਡਮਿਟ ਹੋ ਚੁੱਕੇ ਹੋ।
ਉਹ ਵਹੁਟੀ ਦਾਰੂ ਨਸ਼ੇ ਕਰਦੀ, ਦਾਰੂ ਪੀਂਦੀ ਹੈ ਤੇ ਬਸ ਉਹਨੂੰ ਇਹ ਹੈ ਇਹ ਮਰ ਜੇ ਤੇ ਅਸੀਂ ਸਾਰਾ ਘਰ ਬਾਰ ਸਾਂਭ ਲਈਏ, ਵੇਚ ਕੇ ਖਾ ਜਾਈਏ, ਪੇਕਿਆਂ ਨੂੰ ਖਵਾ ਦਈਏ।
ਕਿੱਥੇ ਤੋਂ ਰਹਿਣ ਵਾਲੇ ਹੋ ਤੁਸੀਂ?
ਅਸੀਂ ਮਾਡਲ ਟਾਊਨ ਰਹਿਣ ਵਾਲੇ ਹਾਂ।
ਕਿੰਨੀ ਵਾਰੀ ਤੁਹਾਡੇ ਨਾਲ ਹਾਦਸਾ ਹੋ ਗਿਆ ਇਸ ਤਰ੍ਹਾਂ ਦਾ?
9-10 ਵਾਰ ਹੋ ਗਏ।
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਵੀ ਗੱਲ ਨਹੀਂ ਸੀ, ਮਿਸਤਰੀ ਲਾਏ ਸੀ, ਮੈਂ ਰਸੋਈ ਦਾ ਕੰਮ ਕਰਾ ਰਹੀ ਸੀ। ਦਾਰੂ ਪੀ ਕੇ ਉੱਤੋਂ ਪਹਿਲਾਂ ਤਾਂ ਗੰਦ ਇੰਨਾ ਬਕਿਆ ਉਹਨੇ ਬੇਹੱਦ, ਮੈਂ ਨਹੀਂ ਬਾਹਰ ਨਿਕਲੀ। ਉੱਤੋਂ ਆਈ ਇਹ ਮਿਸਤਰੀਆਂ ਦੇ ਸਿਰ 'ਚ ਇੱਟ ਮਾਰੀ। ਪਹਿਲੋਂ ਤਾਂ ਮਿਸਤਰੀ ਵਿਚਾਰੇ ਕੰਮ ਛੱਡ ਕੇ ਭੱਜ ਗਏ ਤੇ ਫਿਰ ਮੇਰੇ ਗਲ ਪੈ ਗਈ।